ਇਹ ਲੋਕ ਨਹੀਂ ਹੈ ਜਿਹੜੇ ਕੰਚਨ ਕੁਮਾਰੀ ਨੂੰ ਆਪਣੀ ਭੈਣ ਦੱਸ ਰਹੇ ਸੀਗੇ ਕੰਚਨ ਕੁਮਾਰੀ ہماری ਬਹਿਨ ਹੈ ਹੈ ਸਾਡੀ ਸ਼ਹੀਦ ਹੈ ਸਾਡੇ ਲਈ ਸ਼ਹੀਦ ਹੋਈ ਹੈ ਉਹ ਕੰਚਨ ਕੁਮਾਰੀ ਭੈਣ ਸੀਗੀ ਹਮ ਤੇ ਪਾਇਲ ਦੁਸ਼ਮਣ ਹੋ ਗਈ ਪਾਇਲ ਦੁਸ਼ਮਣ ਹੋ ਗਈ ਕੁਝ ਇਹ ਨਾ ਇਹ ਇਹਨਾਂ ਨੂੰ ਇਗਨੋਰ ਕਰਦੇ ਲੋੜਾ ਫਾਲਤੂ ਦਾ ਕੂੜਾ-ਕਬਾੜ ਹੈ ਇਹਨਾਂ ਚ ਕੋਈ ਪੜਿਆ ਲਿਖਿਆ ਬੰਦਾ ਨਹੀਂ ਹੈ ਜੀ ਹਮ ਕੰਚਨ ਨੂੰ ਭੈਣ ਕਹਿਣ ਵਾਲੇ ਅੱਜ ਮੈਂ ਇੱਕ ਦੋ ਦੀ ਵੀਡੀਓਜ਼ ਦੇਖ ਰਿਆ ਸੀਗਾ ਕੰਚਨ ਨੂੰ ਆਪਣੀ ਭੈਣ ਕਹਿਣ ਵਾਲੇ ਲੋਕ ਲੋਕੀਆਂ ਚ ਪਾਇਲ ਦੇ ਖਿਲਾਫ ਹੋਏ ਹੋਏ ਪਏ ਆ ਹੂੰ ਇਹਨੂੰ ਮਾਫ ਨਹੀਂ ਕਰਨਾ ਇਹਨੂੰ ਉਹ ਨਹੀਂ ਕਰਨਾ ਉਹ ਨਹੀਂ ਕਰਨਾ ਪਈਆ ਜਦੋਂ ਉਹਨੇ ਇੱਕ ਵਾਰੀ ਚਲੋ ਗਲਤ ਸੀ ਜੋ ਵੀ ਸੀਗਾ ਉਹਨੇ ਇੱਕ ਵਾਰੀ ਮਾਫੀ ਮੰਗ ਲਈ ਕਾਲੀ ਮਾਤਾ ਮੰਦਿਰ ਤੇ ਜਾ ਕੇ ਉਹਨੇ ਮਾਫੀ ਮੰਗ ਲਈ ਹੂੰ ਮਾਫੀ ਰੱਬ ਨੇ ਦੇਣੀ ਹੈ ਕਿ ਬੰਦੇ ਨੇ ਦੇਣੀ ਹੈ ਸਭ ਤੋਂ ਵੱਡੀ ਗੱਲ ਤਾਂ ਹੈ ਵਾ ਇਹਦੇ ਨੇ 50 50 60 ਬੰਦਿਆਂ ਨੇ ਆਪਣੇ ਆਪਣੀ ਦੁਕਾਨਾਂ ਖੋਲ੍ਹਿਆ ਹੋਈਆਂ 50 60 ਨੇ ਦੇਣੀ ਹੈ ਇੱਕ ਨੇ ਨਹੀਂ ਦੇਣੀ ਉਹ 50 60ਾਂ ਦੇ 50 60ਾਂ ਦੇ ਬੰਦਿਆਂ ਦੇ ਘਰ ਜਾਵੇ ਉਹਨਾਂ ਤੋਂ ਮਾਫੀ ਮੰਗੇ ਤਾਂ ਉਹਨੇ ਤਾਂ ਉਹਨੂੰ ਮਾਫੀ ਮਿਲੇਗੀ ਔਰ ਉਸ ਤੋਂ ਬਾਅਦ ਵੀ ਇੱਕ ਜਿਹੜਾ 51ਵਾਂ ਜਿਹੜਾ ਪਰਸਨ ਕੋਈ ਨਾ ਕੋਈ ਪੈਦਾ ਹੋ ਜਾਏਗਾ ਉਹ ਕਹੇਗਾ ਜੀ ਮੇਰੇ ਤੋਂ ਨਹੀਂ ਮੰਗੀ ਇਹ ਇੱਕ ਦੂਜੇ ਤੋਂ ਵੱਡਾ ਹਿੰਦੂਵਾਦੀ ਬਨੰਦੇ ਕੋਸ਼ਿਸ਼ ਹੋ ਰਹੀ ਹੈ ਇਸ ਟਾਈਮ ਹੂੰ ਕਿ ਅਸੀਂ ਵੱਡੇ ਹਿੰਦੂਵਾਦੀ ਆਂ ਅਸੀਂ ਕਰਾਂਗੇ ਜੋ ਕਰਾਂਗੇ ਹੂੰ ਮੈਂ ਫੇਰ ਰਿਪੀਟ ਕਰ ਰਿਹਾ ਜੀ ਪਰੰਪਰਾ ਹੈਗੀ ਹੈ ਪਰੰਪਰਾ ਦੇ ਵਿੱਚ ਬੁਰਾਈਆਂ ਆ ਬੁਰਾਈਆਂ ਨੂੰ ਦੂਰ ਕਰਨ ਦੀ ਲੋੜ ਹੈ ਲੇਕਿਨ ਜਿੱਥੇ ਬੁਰਾਈਆਂ ਹੈਗੀਆਂ ਉੱਥੇ ਇਹ ਲੋਕ ਦਿਖਦੇ ਤਾਂ ਕੰਨੀ ਨਹੀਂ ਤੁਸੀਂ ਦੇਖ ਲਓ ਸਾਰਿਆਂ ਦੀ ਵਾਲ ਚੈੱਕ ਕਰ ਲਿਓ ਜੇ ਇਹਨਾਂ ਨੇ ਦਿੱਲੀ ਚ ਜਿਹੜੀ ਮੂਰਤੀਆਂ ਭੰਨੀਆਂ ਗਈਆਂ ਤੋੜੀਆਂ ਆ ਉਹਨਾਂ ਦੇ ਇਹ ਤੇ 20 ਦਿਨ ਦਾ ਹੀ ਮਾਮਲਾ ਹੈ ਕਿਸੇ ਇੱਕ ਨੇ ਵੀ ਝੂਠੇ ਮੂੰਹ ਵੀ ਅਕਰ ਉਹਦਾ ਵਿਰੋਧ ਕੀਤਾ ਹੋਏ ਮੈਂ ਤੁਹਾਡਾ ਦੇਨਦਾਰ ਹੋਊਂਗਾ ਜੇ ਅਗਰ ਇੱਕ ਵੀ ਬੰਦੇ ਨੇ ਕੀਤਾ ਹੋਏਗਾ ਔਰ ਔਨ ਰਿਕਾਰਡ ਕਰਾ ਰਿਹਾ ਜੀ ਮੈਂ ਤੁਹਾਡੇ ਤੁਹਾਨੂੰ ਤਾਂ ਮੂਰਤੀ ਭੰਨੀ ਕਿ ਹੈਗੀ ਕਾਰ ਮੰਦਿਰ ਅवैध ਸੀਗਾ 35 ਸਾਲ ਪਹਿਲਾਂ ਮੰਦਿਰ ਅवैध ਹੈ ਤੋੜ ਦੋ ਕੋਈ ਗੱਲ ਨਹੀਂ ਅवैधਾ ਤੋੜ ਦੋ ਘੱਟ ਤੋਂ ਘੱਟ ਮੂਰਤੀਆਂ ਕੱਢਣ ਦਾ ਲੋਕਾਂ ਨੂੰ ਸਮਾਂ ਤੇ ਦਿਓ ਲੋਕਾਂ ਨੂੰ ਦੱਸਤੇ ਦੋ ਕਿ ਅਸੀਂ ਇਹ ਮੰਦਿਰ ਵੀ ਤੋੜਨਾ ਹੈ ਪਹਿਲਾਂ ਆਸ-ਪਾਸ ਦੇ ਸਾਰੇ ਮਕਾਨ ਤੋੜੇ ਗਏ ਉਸ ਕਲੋਨੀ ਦੇ ਲੋਕਾਂ ਨੇ ਪੁੱਛਿਆ ਤੇ ਮੰਦਿਰ ਦਾ ਦੱਸਤਾ ਜੀ ਜਿਵੇਂ ਉਹ ਮੈਂ ਸਮਝ ਗਿਆ ਵੀ ਜਿਹੜੇ ਅਵੈਦ ਪਿੱਛੇ ਵੈਦ ਚੁੱਗੀਆਂ ਵਗੈਰਾ ਬਣਾਈ ਫਿਰਦੇ ਆ ਜਗ੍ਹਾ ਉਹ ਦਿੱਲੀ ਸਰਕਾਰ ਜਿਹੜੀ ਆ ਤੋੜਦੀ ਉਹ ਤੋੜ ਰਹੀ ਹੈ ਜੀ ਹੂੰ ਤੋੜ ਰਹੀ ਮੰਦਿਰ ਤੋੜਨ ਦੇ ਕੋਈ ਆਬਜੈਕਸ਼ਨ ਨਹੀਂ ਹੈ ਹੂੰ ਵੀ ਚਲੋ ਸਰਕਾਰੀ ਜਗ੍ਹਾ ਯਾਰ ਕੋਈ ਕੋਈ ਦਿੱਕਤ ਨਹੀਂ ਹੈ ਲੇਕਿਨ ਘੱਟ ਤੋਂ ਘੱਟ ਮੂਰਤੀਆਂ ਤੇ ਚੱਕਣ ਦਿੰਦੇ ਜਾਂ ਮੂਰਤੀਆਂ ਤੇ ਬਚਾ ਲੈਂਦੇ ਹੂੰ ਸਰਕਾਰ ਤੇ ਇਹਨਾਂ ਦੇ ਇਹਨਾਂ ਦੀ ਆਪਣੀ ਸਰਕਾਰ ਬੁਲਡੋਜ਼ਰਾਂ ਨਾਲ ਤੇ ਮੂਰਤੀਆਂ ਤੋੜ ਰਹੀ ਹੈ। ਇਹ ਇਧਰ ਕਹਿ ਰਹੇ ਨੇ ਪਾਇਲ ਮਲਿਕ ਨੇ ਕਾਲੀ ਮਾਤਾ ਦਾ ਭੇਸ ਕਿਉਂ ਬਣਾ ਲਿਆ। ਕਿੰਨੀ ਸਿਲੈਕਟਿਵ ਭਾਵਨਾਵਾਂ ਹੈ ਮੈਂ ਤਾਂ ਪੰਜਾਬ ਸਰਕਾਰ ਤੋਂ ਮੇਰੀ ਅਪੀਲ ਆ ਵੀ ਇਹਨਾਂ ਇਹਨਾਂ ਜਿਹੜੇ ਲੋਕ ਹੈ ਇਹਨਾਂ ਨੂੰ ਨਾth ਪਾਈ ਜਾਵੇ ਇਹਨਾਂ ਨੇ ਪੰਜਾਬ ਦਾ ਪੂਰਾ ਬਹੁਤ ਇਹਨਾਂ ਨੇ ਖਰਾਬ ਕਰਕੇ ਰੱਖਿਆ ਹੋਇਆ ਜੀ। ਔਰ ਦ੍ਰਹੀ ਗੱਲ ਬੇਅਦਬੀ ਹੈ ਨਹੀਂ ਹੈ ਇਹਦੇ ਵਾਸਤੇ वैसे तो कमेटी होनी जरूरी है हम्म लेकिन वो साधु महात्मा ਦੇ ਕੋਈ কমিটি ਹੋਵੇ ਉਹਦੇ ਚ ਕੋਈ ਪੋਲੀਟੀਕਲ ਆਦਮੀ ਨਹੀਂ ਹੋਣਾ ਚਾਹੀਦਾ ਵੀ ਆ ਫਲਾਣਾ ਹਿੰਦੂ ਸੰਗਠਨ ਵਾਲਾ ਲਿਆਓ ਇਤਰੋ ਵੀ ਫੜ ਲਓ ਉਤਰੋ ਵੀ ਫੜ ਲਓ ਪਤਾ ਕਿਸੇ ਨੂੰ ਓੜਾੜਾ ਨਾ ਹੋਵੇ ਧਰਮ ਦਾ ਹਮ ਇਹ ਇੱਕ ਇਹ ਵੀ ਗੱਲ ਆ ਚਲੋ ਗੱਲ ਥੋੜੀ ਜੀ ਹਟ ਕੇ ਮੈਂ ਕਰਨਾ ਚਾਹਾਂਗਾ ਮੈਨੂੰ ਲੱਗਦਾ ਤੁਸੀਂ ਇਸ ਗੱਲ ਤੇ ਸਹੀ ਜਵਾਬ ਦਿਵੋਗੇ ਆ ਰਾਜਸਥਾਨ ਦੇ ਵਿੱਚ ਇੱਕ ਕੇਸ ਆ ਅੱਜ ਸਵੇਰੇ ਮੈਂ ਦੇਖ ਰਿਹਾ ਸੀਗਾ ਇੱਕ ਗੁਰਸਿੱਖ ਭੈਣ ਆ ਪੇਪਰ ਦੇਣ ਜਾਂਦੀ ਆ ਪੇਪਰ ਵੀ ਜਿਹੜਾ ਹੈ ਉਹ ਐਂਟ੍ਰਾਂਸ ਇਗਜ਼ਾਮ ਹੁੰਦਾ ਹਾਂ ਜੁਡੀਸ਼ਰੀ ਦਾ ਹੁੰਦਾ ਤੇ ਉੱਥੇ ਉਹਨੂੰ ਰੋਕਿਆ ਜਾਂਦਾ ਹਾਂਜੀ ਕਕਾਰਾਂ ਵਾਸਤੇ ਰੋਕਿਆ ਸੋਰੀ ਐਂਟ੍ਰਾਂਸ ਇਗਜ਼ਾਮ ਨਹੀਂ ਹੁੰਦਾ ਜਿਹੜਾ ਪੇਪਰ ਹੁੰਦਾ ਜੱਜ ਬਣਨ ਵਾਸਤੇ ਉਹਦੇ ਐਂਟ੍ਰਾਂਸ ਇਗਜ਼ਾਮ ਤੇ ਉਹਨੂੰ ਰੋਕਿਆ ਜਾਂਦਾ ਹਾਂਜੀ ਕਿਦਾਂ ਦੇਖਦੇ ਹੋ ਇਹਨੂੰ ਜ਼ਬਰਦਸਤੀ ਹੈ ਗੁਨਾਹ ਹੈ ਜੀ ਇਹ ਤੇ ਗੁਨਾਹ ਬਿਲਕੁਲ ਗੁਨਾਹ ਹੈ ਜੀ ਜਦ ਇਹ ਹੀ ਇੰਡੀਅਨ ਕਨਸਟੀਟਿਊਸ਼ਨ ਸਿੱਖਾਂ ਨੂੰ ਪੰਜ ਕਕਾਰ ਧਾਰਨ ਕਰਨ ਦਾ ਰਾਈਟ ਦਿੰਦਾ ਹੈ ਹੂੰ ਉਸ ਕੁੜੀ ਦੇ ਬਾਰੇ ਵਿੱਚ ਕੀ ਹੋ ਜਾਂਦਾ ਹੈ ਕੀ ਹੋ ਗਿਆ ਜੀ ਆਪ ਆਪਣਾ ਇਹਨਾਂ ਨੂੰ ਜਿਹੜਾ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਲੋਕ ਹੈ ਕਈ ਜਗ੍ਹਾ ਕੜੇ ਤੱਕ ਲੋਹਾ ਲਏ ਜਾਂਦੇ ਆ ਹਾਂ ਇਹ ਬਿਲਕੁਲ ਗਲਤ ਹੈ ਨਾਲੇ ਮੈਨੂੰ ਲੱਗਦਾ ਪੀਸੀਐਸ ਜੁਡੀਸ਼ਰੀ ਦੇ ਪੇਪਰ ਦੇ ਵਿੱਚ ਇਹ ਇਹਨਾਂ ਚੀਜ਼ਾਂ ਦਾ ਕੀ ਵਰਤੋ ਹੈ ਨਕਲ ਮਾਰਨ ਵਾਸਤੇ ਤਾਂ ਜਾਂ ਤਾਂ ਉਹ ਸਮਾਨਤਾ ਹੀ ਰੋਕਦੇ ਆ ਵੀ ਨਕਲ ਮਾਰਨ ਵਾਸਤੇ ਕੁਝ ਯੂਜ਼ ਲਗਾ ਲਿਆ ਲੇਕਿਨ ਨਕਲ ਦਾ ਤਾਂ ਗੱਲ ਨਕਲ ਦੀ ਹੈ ਹੀ ਨਹੀਂ ਨਾ ਹਾਂ ਦੇਖੋ ਮੈਂ ਉਹੀ ਗੱਲ ਕਰ ਰਿਹਾ ਸੀਗਾ ਕਿ ਇੱਕ ਹਿਸਾਬ ਨਾਲ ਸਿੱਖਾਂ ਦੀ ਇੱਕ ਟ੍ਰਾਇਲ ਹੈ ਜੀ ਇਹ ਇਹ ਦੌਰ ਟ੍ਰਾਇਲ ਇਹ ਟ੍ਰਾਇਲ ਹੈ ਬਹੁਤ ਵੱਡਾ ਟ੍ਰਾਇਲ ਹੈ ਜੀ ਸਿੱਖਾਂ ਦੀ ਨਹੀਂ ਤਾਂ ਅੰਨੇ ਤੋਂ ਅੰਨਾ ਵੀ ਸਮਝਦਾ ਵੀ ਇੱਕ ਕੜਾ ਪਾ ਕੜਾ ਪੰ ਨਾਲ ਨਕਲ ਨਹੀਂ ਹੁੰਦੀ ਨਾ ਸਾਰੇ ਜਾਣਦੇ ਆ ਜੀ ਜਿਹਾ ਇੱਕ ਸ਼੍ਰੀ ਸਾਪਾਲ ਨਾਲ ਕੋਈ ਨਕਲ ਹੋ ਜਾਂਦੀ ਹੈ ਇਹ ਇੱਕ ਵੇਟਕਰ ਹੈ ਜਿਹੜਾ ਅੱਜ ਦਾ ਨਹੀਂ ਕਰਿਆ ਜਾ ਰਿਹਾ ਆਵਿਸ਼ਕਰ ਹੈ ਬਹੁਤ ਪੁਰਾਣਾ ਹੈ ਬਹੁਤ ਪੁਰਾਣਾ ਬੇਦਬੀ ਕਾਨੂੰਨ ਮੰਗਿਆ ਸਿੱਖਾਂ ਨੇ ਕਿੰਨੇ ਸਾਲ ਹੋ ਗਏ ਜੀ ਮੰਗਦੇ ਨੇ ਬਰਗਾੜੀ ਤੋਂ ਬਾਅਦ ਪਹਿਲਾਂ ਵੀ ਆਵਾਜ਼ ਚੱਕੀ ਜਾਂਦੀ ਰਹੀ ਹੈ ਲੇਕਿਨ ਚਲੋ ਬਰਗਾੜੀ ਤੇ ਤੁਸੀਂ ਮੰਨ ਹੀ ਲੋ ਨਾ ਬਰਗਾੜੀ ਤੋਂ ਸਟਾਰਟਿੰਗ ਉੱਥੇ ਮੰਨ ਲੋ ਕਿੰਨੇ ਸਾਲ ਹੋ ਗਏ ਜੀ ਕੋਈ ਬੇਦਬੀ ਕਾਨੂੰਨ ਬਣਾ ਸਿੱਖਾਂ ਦੇ ਨਹੀਂ ਬਣਾ ਗਊ ਮਾਤਾ ਲਈ ਸਾਰੇ ਕਾਨੂੰਨ ਆ ਹਰ ਇੱਕ ਸਟੇਟ ਚ ਅਪਰੋਕਸੀਮੇਟ ਹਰ ਇੱਕ ਸਟੇਟ ਚ ਕਾਊ ਬੈਲਟ ਚ ਤੇ ਹੈ ਹੀ ਹੈ ਕਾ ਤੁਸੀਂ ਦੇਖਿਆ ਕਿਸੇ ਨੇ ਵੀ ਕੋਈ ਇੱਥੇ ਜਾ ਕੇ ਕਿਸੇ ਨੇ ਕੋਈ ਮਾਰਚ ਰੋਸ ਮਾਰਚ ਵੀ ਕੱਢਾ ਵੀ ਗਊ ਮਾਤਾ ਲਈ ਕਾਨੂੰਨ ਬਣਾ ਦੋ ਨਹੀਂ ਕੱਢਿਆ ਨਾ ਆਪਣੇ ਆਪ ਹੀ ਗਵਰਨਮੈਂਟ ਨੇ ਬਣਾ ਕੇ ਦਿੱਤਾ ਹੋ ਗਿਆ ਮੁਸਲਮ ਪਰਸਨਲ ਲਾ ਬੋਰਡ ਤੁਸੀਂ ਦੇਖਿਆ ਕਿਸੇ ਮੁਸਲਮਾਨਾਂ ਨੂੰ ਵੀ ਸਾਡਾ ਪਰਸਨਲ ਲਾ ਬੋਰਡ ਬਣਾ ਕੇ ਦੋ ਤੇ ਨਹੀਂ ਤੇ ਅਸੀਂ ਧਰਨੇ ਪ੍ਰਦਰਸ਼ਨ ਕਰਾਂਗੇ ਨਹੀਂ ਹੈ ਉਹਨਾਂ ਨੇ ਜ਼ਰਾ ਜਿਹਾ ਕਿਹਾ ਗਵਰਨਮੈਂਟ ਨੇ ਗੱਲ ਮੰਨੀ ਤੇ ਮੁਸਲਮ ਪਰਸਨਲ ਲਾ ਬੋਰਡ ਬਣਾਤਾ ਸਿੱਖਾਂ ਨੂੰ ਕਿੰਨਾ ਟਾਈਮ ਹੋ ਗਿਆ ਬੇਅਦਵੀ ਦੇ ਮਾਮਲਿਆਂ ਦੇ ਵਿੱਚ ਸੰਘਰਸ਼ ਕਰਦਿਆਂ ਨੂੰ ਹੁਣ ਜੇ ਬੇਅਦਵੀ ਦਾ ਮਾਮਲਾ ਬਣਾ ਨਹੀਂ ਵੀ ਲੱਗਿਆ ਤਾਂ ਹੁਣ ਸਾਰੇ ਧਰਮਾਂ ਲਈ ਬਣਾਓ ਮੈਂ ਪਿਛੇ ਜੇ ਗੱਲ ਕਹੀ ਸੀ ਜੀ ਵੀ ਇਹ ਸਿਰਫ ਯਾਤੇ ਸਿਰਫ ਸਾਈ ਸ਼ਰੀ ਗੁਰੂ ਗ੍ਰੰਥ ਸਾਹਿਬ ਮਾਰਾ ਲਈ ਬਣਾਓ ਚਲੋ ਤੁਸੀਂ ਨਹੀਂ ਬਣਾ ਸਕਦੇ ਇਕੱਲੇ ਇੱਕ ਧਰਮ ਲਈ ਬਣਾ ਦੇ ਸਾਰੇ ਧਰਮੇ ਗ੍ਰੰਥਾ ਲਈ ਬਣਾਓ ਲੇਕਿਨ ਸਰਕਾਰ ਕੀ ਕਰ ਰਹੀ ਹੈ ਸਰਕਾਰ ਕਹਿ ਰਹੀ ਹੈ ਜੀ ਅਸੀਂ ਲੋਕਾਂ ਤੋਂ ਪੁੱਛਾਂਗੇ ਕਿਆ ਚੀਜ਼ ਬੇਧਵੀ ਹੈ ਔਰ ਕਿਆ ਚੀਜ਼ ਬੇਧਵੀ ਨਹੀਂ ਹੈ ਹੁਣ ਇਹ ਲੋਕ ਦੱਸਣਗੇ ਵੀ ਕੋਈ ਯੂਟਿਊਬਰ ਅਗਰ ਕੋਈ ਕਾਲੀ ਮਾਤਾ ਦਾ ਰੂਪ ਧਾਰਨ ਕਰੇ ਤਾਂ ਉਹ ਬੇਧਵੀ ਹੈ ਵੈਸੇ ਟੀਵੀ ਸੀਰੀਅਲ ਜੇ ਕੋਈ ਕਰੇ ਕੋਈ ਵੇਤ ਵੀ ਨਹੀਂ ਹੈ ਕਾਵੜ ਯਾਤਰਾ ਚ ਕੋਈ ਜੋ ਮਰਜੀ ਕਰੇ ਉਹ ਵੇਤ ਵੀ ਨਹੀਂ ਹੈ ਜੀ ਔਰ ਜੇ ਘਰਾਤਿਆਂ ਦੀ ਜਿਹੜੀ ਝੰਕੀਆਂ ਹੁੰਦੀਆਂ ਇਹਦੇ ਚ ਕੋਈ ਕਰੇ ਤਾਂ ਉਹ ਵੇਤ ਵੀ ਨਹੀਂ ਹੈ ਕਿਵੇਂ ਕਾਨੂੰਨ ਬਣ ਜੇਗਾ ਜੀ ਇਹਨਾਂ ਲੋਕਾਂ ਨੇ ਨਹੀਂ ਬਣਾਉਂਦੇ ਨਾ ਇਹ ਪੰਜਾਬ ਨੂੰ ਬਹੁਤ ਸ਼ਾਤੇਰਾਣਾ ਤਰੀਕੇ ਨਾਲ ਬਦਨਾਮ ਕਰਨ ਦੀ ਚਾਹ ਲა ਕਾਵੜੇ ਯਾਤਰਾ ਨੂੰ ਕਿੰਦਾ ਦੇਖਦੇ ਹੋ ਪਿੱਛੇ ਇੱਕ हरियाणा ਦੇ ਮੁੰਡਾ ਸੀ ਉਹ ਵੀ ਬਰੀਜ਼ਾ ਗੱਡੀ ਸੀ ਉਹਦੀ ਕਹਿੰਦਾ ਮੈਂ ਤੇ ਮੇਰੇ ਪਿਓ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਗੱਡੀ ਲਈ ਸੀ ਹਾਂ ਮੈਂ ਦੇਖਿਆ ਜੀ ਹਾਂ ਬਿਲਕੁਲ ਕਹਿੰਦਾ 5 ਮਿੰਟ ਲਈ ਲਏ ਇਹਨਾਂ ਨੇ ਸਾਡੀ ਗੱਡੀ ਖਤਮ ਕਰਤੀ ਤੇ ਉਸ ਤੋਂ ਬਾਅਦ ਬਸ ਮਾਫੀ ਮੰਗਦੇ ਵੇ ਹਾਂ ਜੀ ਦੇਖੋ ਕਾਵੜ ਲੈ ਆਉਣ ਦੀ ਜਿਹੜੀ ਰੀਤ ਹੈ ਜਾਂ ਜਿਹੜੀ ਪਰੰਪਰਾ ਹੈ ਵੀ ਕਾਫੀ ਪੁਰਾਣੀ ਹੈ ਜੀ ਹੂੰ ਠੀਕ ਹੈ ਜੀ ਹੁਨੇ ਦੇ ਚ ਹੋਇਆ ਕਹਿ ਜੀ ਮੌਸਮੀ ਧਰਮ ਜਾਗਦਾ ਕੁਝ ਲੋਕਾਂ ਦਾ ਮੌਸਮੀ ਮੌਸਮੀ ਦਾ ਨਾਮ ਹੈ ਮੌਸਮੀ ਧਰਮ ਹੈ ਫਾਵਨ ਲੱਗ ਗਿਆ ਮੌਸਮ ਬਣ ਗਿਆ ਬਾਰਿਸ਼ ਬੂਰਿਸ਼ ਦਾ ਮੌਸਮ ਬਣ ਗਿਆ ਸਾਵਣ ਲੱਗ ਗਿਆ ਯਾਨੀ ਹੁਣ ਚਲੋ ਬਈ ਲੱਗੋ ਲੈਣਾ ਚ ਕੁਝ ਬਹੁਤ ਡਾਊਨ ਲੈਵਲ ਦੇ ਲੋਕ ਵੀ ਇਹਦੇ ਵਿੱਚ ਸ਼ਾਮਿਲ ਹੋ ਜਾਂਦੇ ਆ ਬਹੁਤ ਪਵਿੱਤਰ ਪਰੰਪਰਾ ਹੈ ਜੀ ਇਹਦੇ ਚ ਹੁਣ ਦੇਖਾ ਦੇਖੀ ਜਿਹਦਾ ਜਿਹਦਾ ਜੋ ਮਨ ਕਰਦਾ ਅਸਲ ਚ ਐਸਾ ਮੇਨ ਰੀਜ਼ਨ ਹੈ ਕਿ ਹਿੰਦੂਇਜ਼ਮ ਦੇ ਵਿੱਚ ਕੋਈ ਸਿਸਟਮ ਨਹੀਂ ਹੈ ਜੀ ਕਿਸੇ ਵੀ ਚੀਜ਼ ਦਾ ਬਣਿਆ ਹੀ ਨਹੀਂ ਹੁਣ ਤੱਕ ਨਹੀਂ ਬਣਿਆ ਕਿਵੇਂ ਲੈ ਕੇ ਆਣੀ ਹੈ ਕਿਵੇਂ ਕੀ ਕਰਨਾ ਹੈ ਕੀ ਨਹੀਂ ਕਰਨਾ ਹੈ ਅੱਜ ਕਾਵੜ ਦੇ ਅੱਜ ਕੁਝ ਲੋਕਾਂ ਦੀ ਇਹਨਾਂ ਗਲਤੀਆਂ ਦੇ ਕਰਕੇ ਅੱਜ ਕਾਵੜ ਯਾਤਰਾ ਤੇ ਵੀ ਉਂਗਲ ਚੱਕੀ ਜਾਂਦੀ ਹੈ ਬਹੁਤ ਸੇ ਲੋਕ ਹੈ ਜਿਹੜੇ ਕਹਿੰਦੇ ਹੁਣ ਤੇ ਬੈਨ ਹੋਣੀ ਚਾਹੀਦੀ ਹੈ ਜੀ ਲੇਕਿਨ ਬੇਦਬੀ ਕਾਨੂੰਨ ਮੰਗਿਆ ਸਿੱਖਾਂ ਨੇ ਕਿੰਨੇ ਸਾਲ ਹੋ ਗਏ ਜੀ ਮੰਗਦੇ ਨੂੰ ਬਰਗਾੜੀ ਤੋਂ ਬਾਅਦ ਪਹਿਲਾਂ ਵੀ ਆਵਾਜ਼ ਚੱਕੀ ਜਾਂਦੀ ਰਹੀ ਹੈ ਲੇਕਿਨ ਚਲੋ ਬਰਗਾੜੀ ਤੇ ਤੁਸੀਂ ਮੰਨੀ ਲੋ ਨਾ ਬਰਗਾੜੀ ਤੋਂ ਸਟਾਰਟਿੰਗ ਉੱਥੇ ਹੀ ਮੰਨ ਲਓ ਕਿੰਨੇ ਸਾਲ ਹੋ ਗਏ ਜੀ ਕੋਈ ਬੇਦਬੇ ਕਾਨੂੰਨ ਬਣਾ ਸਿੱਖਾਂ ਦਾ ਨਹੀਂ ਬਣਾ ਗਊ ਮਾਤਾ ਲਈ ਸਾਰੇ ਕਾਨੂੰਨ ਹਰ ਇੱਕ ਸਟੇਟ ਚ ਅਪਰੋਕਸੀਮੇਟ ਹਰ ਇੱਕ ਸਟੇਟ ਚ ਕਾਊ ਬੈਟ ਚ ਤੇ ਹੈ ਹੀ ਹੈ ਕਾ ਤੁਸੀਂ ਦੇਖਿਆ ਕਿਸੇ ਨੇ ਵੀ ਕੋਈ ਇੱਥੇ ਜਾ ਕੇ ਕਿਸੇ ਨੇ ਕੋਈ ਮਾਰਚ ਰੋਸ ਮਾਰਚ ਵੀ ਕੱਢਾ ਵੀ ਗਊ ਮਾਤਾ ਲਈ ਕਾਨੂੰਨ ਬਣਾ ਦੋ ਨਹੀਂ ਕੱਢਿਆ ਨਾ ਆਪਣੇ ਆਪ ਹੀ ਗਵਰਨਮੈਂਟ ਨੇ ਬਣਾ ਕੇ ਦਿੱਤਾ ਹੋ ਗਿਆ ਹਿੰਦ ਮੁਸਲਿਮ ਪਰਸਨਲ ਲਾ ਬੋਰਡ ਤੁਸੀਂ ਦੇਖਿਆ ਕਿਸੇ ਮੁਸਲਮਾਨਾਂ ਨੂੰ ਵੀ ਸਾਡਾ ਪਰਸਨਲ ਲਾ ਬੋਰਡ ਬਣਾ ਕੇ ਦੋ ਤੇ ਨਹੀਂ ਤੇ ਅਸੀਂ ਧਰਨੇ ਪ੍ਰਦਰਸ਼ਨ ਕਰਾਂਗੇ ਨਹੀਂ ਆ ਉਹਨਾਂ ਨੇ ਜ਼ਰਾ ਜਿਹਾ ਕਿਹਾ ਗਵਰਨਮੈਂਟ ਨੇ ਗੱਲ ਮੰਨੀ ਤੇ ਮੁਸਲਮਨ ਪਰਸਨਲ ਲਾ ਬੋਰਡ ਬਣਾਤਾ ਸਿੱਖਾਂ ਨੂੰ ਕਿੰਨਾ ਟਾਈਮ ਹੋ ਗਿਆ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਸੰਘਰਸ਼ ਕਰਦਿਆਂ ਨੂੰ ਹੁਣ ਜੇ ਬੇਅਦਬੀ ਦਾ ਮਾਮਲਾ ਬਣਾ ਨਹੀਂ ਵੀ ਲੱਗਿਆ ਤੁਹਾਨੂੰ ਸਾਰੇ ਧਰਮਾਂ ਲਈ ਬਣਾਓ ਮੈਂ ਉਹ ਪਿੱਛੇ ਜੀ ਗੱਲ ਕਹੀ ਸੀ ਜੀ ਇਹ ਸਿਰਫ ਯਾਤੇ ਸਿਰਫ ਸਾਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਬਣਾਓ ਚਲੋ ਤੁਸੀਂ ਨਹੀਂ ਬਣਾ ਸਕਦੇ ਇਕੱਲੇ ਇੱਕ ਧਰਮ ਲਈ ਬਣਾ ਦੇ ਸਾਰੇ ਧਾਰਮਿਕ ਗ੍ਰੰਥਾ ਲਈ ਬਣਾਓ ਲੇਕਿਨ ਸਰਕਾਰ ਕੀ ਕਰ ਰਹੀ ਹੈ ਸਰਕਾਰ ਕਹਿ ਰਹੀ ਹੈ ਜੀ ਅਸੀਂ ਲੋਕਾਂ ਤੋਂ ਪੁੱਛਾਂਗੇ ਕਿਹ ਚੀਜ਼ ਬੇਦਰ ਵੀ ਹੈ ਔਰ ਕਿਆ ਚੀਜ਼ ਬੇਦਰ ਵੀ ਨਹੀਂ ਹੈ ਹੁਣ ਇਹ ਲੋਕ ਦੱਸਣਗੇ ਕੋਈ ਯੂਟਿਊਬਰ ਅਗਰ ਕੋਈ ਕਾਲੀ ਮਾਤਾ ਦਾ ਰੂਪ ਧਾਰਨ ਕਰੇ ਤਾਂ ਉਹ ਬੇਦਰ ਵੀ ਹੈ ਵੈਸੇ ਟੀਵੀ ਸੀਰੀਅਲ ਚ ਕੋਈ ਕਰੇ ਕੋਈ ਬੇਦਰ ਵੀ ਨਹੀਂ ਹੈ ਕਵੜ ਯਾਤਰਾ ਚ ਕੋਈ ਜੋ ਮਰਜੀ ਕਰੇ ਉਹ ਬੇਦਰ ਵੀ ਨਹੀਂ ਹੈ ਜੀ ਔਰ ਜਗਰਾਤਾਂ ਦੀ ਜਿਹੜੀ ਝੰਕੀਆਂ ਹੁੰਦੀਆਂ ਇਹਦੇ ਚ ਕੋਈ ਕਰੇ ਤਾਂ ਉਹ ਬੇਦਰ ਵੀ ਨਹੀਂ ਹੈ ਕਿਵੇਂ ਕਾਨੂੰਨ ਬਣ ਜੇਗਾ ਜੀ ਇਹਨਾਂ ਲੋਕਾਂ ਨੇ ਨਹੀਂ ਬਣੰਦਿਆ ਨਾ ਇਹ ਪੰਜਾਬ ਨੂੰ ਬਹੁਤ ਸ਼ਾਤੇਰਾਣਾ ਤਰੀਕੇ ਨਾਲ ਬਦਨਾਮ ਕਰਨ ਦੀ ਚਾਹਤ ਹੈ ਕਾਵੜੇ ਯਾਤਰਾ ਨੂੰ ਕਿਦਾਂ ਦੇਖਦੇ ਹੋ ਪਿੱਛੇ ਇੱਕ ਹਰਿਆਣੇ ਦਾ ਹੀ ਮੁੰਡਾ ਸੀ ਉਹ ਵੀ ਬਰੀਜਾ ਗੱਡੀ ਸੀ ਉਹਦੀ ਕਹਿੰਦਾ ਮੈਂ ਤੇ ਮੇਰੇ ਪਿਓ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਇਹ ਗੱਡੀ ਲਈ ਸੀ ਹਾਂ ਮੈਂ ਦੇਖਿਆ ਜੀ ਹਾਂ ਬਿਲਕੁਲ ਕਹਿੰਦਾ 5 ਮਿੰਟ ਨਹੀਂ ਲਾਇਆ ਇਹਨਾਂ ਨੇ ਸਾਡੀ ਗੱਡੀ ਖਤਮ ਕਰਤੀ ਤੇ ਉਸ ਤੋਂ ਬਾਅਦ ਬਸ ਮਾਫੀ ਮੰਗਦੇ ਵੇ ਹਾਂ ਜੀ ਦੇਖੋ ਕਾਵੜ ਲੈ ਆਉਣ ਦੀ ਜਿਹੜੀ ਰੀਤ ਹੈ ਜਾਂ ਜਿਹੜੀ ਪਰੰਪਰਾ ਹੈ ਵੀ ਕਾਫੀ ਪੁਰਾਣੀ ਹੈ ਜੀ ਹਮ ਠੀਕ ਹੈ ਜੀ ਹੁਣ ਇਹਦੇ ਚ ਹੋਇਆ ਕਹਿ ਜੀ ਮੌਸਮੀ ਧਰਮ ਜਾਗਦਾ ਹੈ ਕੁਝ ਲੋਕਾਂ ਦਾ ਮੌਸਮੀ ਮੌਸਮੀ ਦਾ ਮੌਸਮੀ ਧਰਮ ਹੈ ਫਰਵਨ ਲੱਗ ਗਿਆ ਮੌਸਮ ਬਣ ਗਿਆ ਬਾਰਿਸ਼ ਬਾਰਿਸ਼ ਦਾ ਮੌਸਮ ਬਣ ਗਿਆ ਸਾਵਣ ਲੱਗ ਗਿਆ ਯਾਨੀ ਹੁਣ ਚਲੋ ਬਈ ਲੋਕੋ ਲੈਣਾ ਚ ਕੁਝ ਬਹੁਤ ਡਾਊਨ ਲੈਵਲ ਦੇ ਲੋਕ ਵੀ ਇਹਦੇ ਵਿੱਚ ਸ਼ਾਮਿਲ ਹੋ ਜਾਂਦੇ ਆ ਬਹੁਤ ਪਵਿੱਤਰ ਪਰੰਪਰਾ ਹੈ ਜੀ ਇਹ ਇਹਦੇ ਚ ਹੁਣ ਦੇਖਾ ਦੇਖੀ ਜਿਹਦਾ ਜਿਹਦਾ ਜੋ ਮਨ ਕਰਦਾ ਅਸਲ ਚ ਐਸਾ ਮੇਨ ਰੀਜ਼ਨ ਹੈ ਕਿ ਹਿੰਦੂਇਜ਼ਮ ਦੇ ਵਿੱਚ ਕੋਈ ਸਿਸਟਮ ਨਹੀਂ ਹੈ ਜੀ ਕਿਸੇ ਵੀ ਚੀਜ਼ ਦਾ ਬਣਿਆ ਹੀ ਨਹੀਂ ਹੁਣ ਤੱਕ ਨਹੀਂ ਬਣਿਆ ਕਿਵੇਂ ਲੈ ਕੇ ਆਣੀ ਹੈ ਕਿਵੇਂ ਕਿਆ ਕਰਨਾ ਹੈ ਕਿਆ ਨਹੀਂ ਕਰਨਾ ਹੈ ਅੱਜ ਕਾਵੜ ਦੇ ਅੱਜ ਕੁਝ ਲੋਕਾਂ ਦੀ ਇਹ ਇਹ ਇਨਾ ਗਲਤੀਆਂ ਦੇ ਕਰਕੇ ਅੱਜ ਕਾਵੜ ਯਾਤਰਾ ਤੇ ਵੀ ਉਂਗਲ ਚੱਕੀ ਜਾਂਦੀ ਹੈ ਬਹੁਤ ਸਾਰੇ ਲੋਕ ਹੈ ਜਿਹੜੇ ਕਹਿੰਦੇ ਉਹਨਾਂ ਤੇ ਬਹਿਨ ਹੋਣੀ ਚਾਹੀਦੀ ਹੈ ਜੀ ਲੇਕਿਨ ਪੰਜਾਬ ਦਾ ਜਿਹੜਾ ਕਲਚਰ ਆ ਰਿਆ ਸਮਾਜ ਨੇ ਕਿਤਾ ਖਰਾਬ ਆ ਰਿਆ ਸਮਾਜ ਦੇ ਅਨੁਸਾਰ ਨਿਯੋਗ ਪ੍ਰਥਾ ਹੈਗੀ ਹੈ ਨਿਯੋਗ ਹੋ ਗਿਆ ਨਿਯੋਗ ਦਾ ਮਤਲਬ ਹੈ ਵੀ ਅਗਰ ਕੋਈ ਇਸਤਰੀ ਸੰਤਾਨ ਪੈਦਾ ਆਪਣੇ ਘਰ ਵਾਲੇ ਤੋਂ ਇਤਰ ਕਿਸੇ ਹੋਰ ਤੋਂ ਸੰਤਾਨ ਪੈਦਾ ਕਰਨਾ ਚਾਹਵੇ ਤਾਂ ਕਰ ਸਕਦੀ ਹੈ ਇਹ ਨਿਯੋਗ ਪ੍ਰਥਾ ਹੈ ਫੈਕਚੁਅਲ ਹੈਗੇ ਇਹ ਲਿਖਿਆ हां हां बिल्कुल कह गए जी मैं इनਾਂ ਦੀ ਕਿਤਾਬ ਹੈ ਸਤਿਆਰਥ ਪ੍ਰਕਾਸ਼ ਲਿਖਿਆ ਹੋਇਆ ਔਰ ਸਤਿਆਰਥ ਪ੍ਰਕਾਸ਼ ਦੇ ਅਮসারে ਵੈਦਿਕ ਸਬਤ ਹੈ ਕੱਲਾ ਸਤਿਆਰਥ ਪ੍ਰਕਾਸ਼ ਆਪਣੇ ਬਿਹਫਤੇ ਨਹੀਂ ਕਹਿ ਰਹੇ ਜੀ ਇਹ ਗੱਲ ਸਤ ਅਕੋਰਡਿੰਗ ਟੂ ਸਤਿਆਰਥ ਪ੍ਰਕਾਸ਼ ਇਹ ਜਿਹੜੀ ਗੱਲ ਨਯੋਗ ਜਿਹੜੀ ਪ੍ਰਥਾ ਉਹ ਵੇਦ ਸੰਮਤ ਹੈ ਵੇਦਾਂ ਚੋਂ ਨਿਕਲੀ ਹੈ ਜੀ ਤਾਂ ਕਹਿੰਦੇ ਮੁਰਵ ਇਦਾਂ ਵਾਲਾ ਉਹਨਾਂ ਦਾ ਸਲੋਗਨ ਹੀ ਸੀ ਦੁਆਰਾ ਮੈਂ ਕਹਿੰਦਾ ਜਦੋਂ ਆਰਿਆ ਸਮਾਜ ਜੀ ਜਦੋਂ ਪਰੰਪਰਾਵਾਂ ਸ਼ੁਰੂ ਹੋਈਆਂ ਸੀ ਉਹਨਾਂ ਨੇ ਪਹਿਲੇ ਸਲੋਗਨ ਇਹ ਹੀ ਦਿੱਤਾ ਸੀ ਮੋਡੋਵੇਦਾਵਾਲ ਮੋਡੋਵੇਦੋਆਂ ਕੀ ਔਰ ਉਸੇ ਵੇਦ ਦੇ ਬਿਹਾਫ ਤੇ ਤੇ ਨਿਯੋਗ ਪ੍ਰਥਾ ਨੂੰ ਇਹਨਾਂ ਨੇ ਡਿਫਾਈਨ ਕੀਤਾ ਵੀ ਕੋਈ ਅਗਰ ਕੋਈ ਇਸਤਰੀ ਦਾ ਹਸਬੰਡ ਅਗਰ 5-6 ਸਾਲ ਲਈ ਬਾਹਰਲੇ ਮੁਲਕ ਚਲਾ ਜਾਂਦਾ ਤਾਂ ਉਹ ਆਪਣੇ ਦੇਵਰ ਨਾਲ ਜਾਂ ਕਿਸੇ ਨਾਲ ਸੰਦਾਨ ਉਤਪੰਨ ਕਰ ਸਕਦੀ ਹੈ ਅਸੀਂ ਕਈ ਕਈ